ਤਾਂ ਉੱਧਰ ਲੁਧਿਆਣਾ ਤੋਂ ਸੰਸਦ ਮੈਂਬਰ ਸੰਜੀਵ ਅਰੋੜਾ ਨੇ ਕਾਲੇ ਜਾਦੂ ਅਤੇ ਵਹਿਮਾਂ ਭਰਮਾਂ ਦੇ ਖਿਲਾਫ ਰਾਜ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਹੈ। ਸੰਜੀਵ ਅਰੋੜਾ ਦਾ ਕਹਿਣਾ ਹੈ ਕਿ ਤੰਤਰਕਾਂ ਅਤੇ ਝੂਠ ਪ੍ਰਥਾਵਾਂ ਨੂੰ ਖਤਮ ਕਰਨ ਦੇ ਲਈ ਇਹ ਕਦਮ ਜ਼ਰੂਰੀ ਹੈ। ਇਸ ਬਿੱਲ ਦੇ ਜਾਰੀ ਹੋਣ ਦੇ ਨਾਲ ਇਹਨਾਂ ਅਮਲਾਂ ਵਿੱਚ ਸ਼ਾਮਲ ਲੋਕਾਂ ਨੂੰ ਜੇਲ੍ਹ ਦੀ ਸਜ਼ਾ ਵੀ ਹੋ ਸਕਦੀ ਹੈ।
ANB news ਲਈ ਮੈਂ ਦਰਸ਼ਨ ਸਿੰਘ ਖੋਖਰ। ਜਿਹੜੇ ਅੰਧ ਵਿਸ਼ਵਾਸ ਨੇ, ਜਿਸ ਤਰ੍ਹਾਂ ਜਾਦੂ ਟੂਣਾ ਹੋ ਗਿਆ ਜਾਂ ਫਿਰ ਤਾਗੇ ਤਵੀਤਾਂ ਦਾ ਕੰਮ ਹੋ ਗਿਆ, ਕਾਲਾ ਜਾਦੂ ਹੋ ਗਿਆ, ਇਸ ਗੱਲ ਤੇ ਰੋਕ ਲਗਾਉਣ ਵਾਸਤੇ ਰਾਜ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਲੁਧਿਆਣੇ ਤੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਇਹ ਬਿੱਲ ਪੇਸ਼ ਕੀਤਾ ਹੈ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਕੁਝ ਰਾਜਾਂ ਵਿੱਚ ਇਹ ਕਾਨੂੰਨ ਬਣ ਗਿਆ ਜਿੱਥੇ ਕਿ ਜੇਕਰ ਕੋਈ ਕਾਲਾ ਜਾਦੂ ਕਰਦਾ, ਕਾਲੇ ਇਲਮ ਦੀ ਗੱਲ ਕਰਦਾ ਜਾਂ ਫਿਰ ਤਾਗੇ ਤਵੀਤਾਂ ਦੀ ਗੱਲ ਕਰਦਾ, ਲੋਕਾਂ ਨੂੰ ਬਰਗਲਾਉਂਦਾ, ਉਹਨਾਂ ਖਿਲਾਫ ਪਰਚਾ ਦਰਜ ਹੁੰਦਾ ਤੇ ਜੇਲ੍ਹ ਦੀ ਹਵਾ ਵੀ ਖਾਣੀ ਪੈਂਦੀ ਆ। ਸੋ ਪੂਰੇ ਦੇਸ਼ ਦੇ ਵਿੱਚ ਵੀ ਇਹ ਕਾਨੂੰਨ ਬਣ ਸਕਦਾ, ਕਿਉਂਕਿ ਰਾਜ ਸਭਾ ਦੇ ਵਿੱਚ ਚਰਚਾ ਹੋਏਗੀ ਜਦੋਂ ਬਿੱਲ ਪੇਸ਼ ਕੀਤਾ ਗਿਆ। ਪਹਿਲਾਂ ਵੀ ਇੱਕ ਦੋ ਵਾਰ ਬਿੱਲ ਪੇਸ਼ ਕੀਤੇ ਗਏ ਨੇ, ਪਰ ਗੱਲ ਕਿਤੇ ਨਾ ਕਿਤੇ ਰੁਕ ਜਾਂਦੀ ਆ। ਦੂਜੇ ਪਾਸੇ ਕੁਝ ਸਟੇਟਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਉਂਦੀਆਂ ਨੇ ਕਿ ਕੁਝ ਮੰਤਰੀ ਬੱਕਰੇ ਦੀ ਬਲੀ ਵੀ ਦਿੰਦੇ ਆ, ਹਾਥੀ ਦੀ ਸਵਾਰੀ ਵੀ ਕਰਦੇ ਆ, ਜਾਂ ਫਿਰ ਗੈਰ ਮਨੁੱਖੀ ਹੋਰ ਤਰ੍ਹਾਂ ਦੇ ਜਿਹੜੇ ਕੰਮ ਵੀ ਕਰਦੇ ਆ, ਤੰਤਰ ਵਿੱਦਿਆ ਦੇ ਮੁਤਾਬਕ ਜੋ ਉਹਨਾਂ ਨੂੰ ਤੰਤਰ ਜਾਣਕਾਰੀ ਦਿੰਦੇ ਨੇ। ਪੰਜਾਬ ਦੇ ਵਿੱਚ ਵੀ ਤੁਸੀਂ ਵੇਖਿਆ ਹੋਣਾ ਕਿ ਕੁਝ ਮੰਤਰੀ ਨੇ ਉਹ ਵੀ ਜੋਤਸ਼ੀਆਂ ਕੋਲ ਜਾਂਦੇ ਸੀਗੇ, ਇੱਥੋਂ ਤੱਕ ਕਿ ਕੁਝ ਮੁੱਖ ਮੰਤਰੀ ਵੀ ਜੋਤਸ਼ੀਆਂ ਕੋਲ ਗਏ ਨੇ। ਜੋਤਸ਼ੀਆਂ ਨੇ ਫਿਰ ਕਹਿਣਾ ਹੁੰਦਾ ਸੀ ਕਿ ਕਿਹੜੇ ਟਾਈਮ ਸਹੁੰ ਚੁੱਕਣੀ ਹੈ, ਕਿਹੜੇ ਟਾਈਮ ਕਾਗਜ਼ ਭਰਨੇ ਨੇ। ਸੋ ਕੁਝ ਸਿਆਸੀ ਲੋਕ ਵੀ ਗਲਤਾਨ ਨੇ ਵਹਿਮਾਂ ਭਰਮਾਂ ਦੇ ਵਿੱਚ, ਪਰ ਇੱਕ ਚੰਗੀ ਸ਼ੁਰੂਆਤ ਕੀਤੀ ਹੈ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ, ਜਿਨ੍ਹਾਂ ਨੇ ਬਿੱਲ ਪੇਸ਼ ਕੀਤਾ, ਜਿਨ੍ਹਾਂ ਨੇ ਕਿਹਾ ਕਿ ਵਹਿਮਾਂ ਭਰਮਾਂ ਦੀਆਂ ਗੱਲਾਂ, ਜਾਦੂ ਟੂਣਿਆਂ ਦੀ ਗੱਲਾਂ, ਕਾਲੇ ਇਲਮਾਂ ਦੀਆਂ ਗੱਲਾਂ ਜਾਂ ਫਿਰ ਹੋਰ ਤਰ੍ਹਾਂ ਦੇ ਜੋ ਵਹਿਮ ਭਰਮ ਨੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ, ਉਹਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ। ਤਰਕਸ਼ੀਲ ਸੁਸਾਇਟੀ ਪੰਜਾਬ ਵਾਲੇ ਪਿਛਲੇ 25-30 ਸਾਲਾਂ ਤੋਂ ਲਗਾਤਾਰ ਲੱਗੇ ਹੋਏ ਨੇ ਕਿ ਲੋਕਾਂ ਨੂੰ ਵਹਿਮਾਂ ਚੋਂ ਕੱਢਿਆ ਜਾਵੇ, ਲੋਕਾਂ ਨੂੰ ਭਰਮਾਂ ਚੋਂ ਕੱਢਿਆ ਜਾਵੇ, ਜੋ ਤੰਤਰਿਕ ਵਿੱਦਿਆ ਵਾਲੇ ਨੇ ਉਹਨਾਂ ਦੀਆਂ ਐਡਸ ਬੰਦ ਕੀਤੀਆਂ ਜਾਣ। ਹੁਣ ਜਦੋਂ ਰਾਜ ਸਭਾ ਵਿੱਚ ਬਿੱਲ ਪੇਸ਼ ਹੋ ਗਿਆ ਤਾਂ ਨਵੇਂ ਸਿਰੇ ਤੋਂ ਚਰਚਾ ਹੋਏਗੀ। ਚਰਚਾ ਇਹ ਵੀ ਚੱਲ ਰਹੀ ਹੈ ਕਿ ਕਈ ਤੰਤਰਿਕ ਮਨੁੱਖੀ ਬਲੀ ਤੱਕ ਦਬਾ ਦਿੰਦੇ ਨੇ। ਕਈ ਵਾਰ ਤਾਂ ਇਹ ਵੀ ਹੁੰਦਾ ਕਿ ਘਰ ਦਾ ਇੱਕ ਲੜਕਾ ਹੁੰਦਾ, ਉਸ ਨੂੰ ਬਲੀ ਦੇ ਨਾਂ ਤੇ ਖਤਮ ਕਰ ਦਿੱਤਾ ਜਾਂਦਾ ਤੇ ਘਰ ਦਾ ਚਿਰਾਗ ਬੁਝ ਜਾਂਦਾ ਹੈ। ਹੋਰ ਵੀ ਬਹੁਤ ਸਾਰੇ ਤੁਸੀਂ ਵੇਖਿਆ ਹੋਣਾ ਚੌਕਾਂ ਉੱਤੇ ਜਾਦੂ ਟੂਣੇ ਕੀਤੇ ਹੁੰਦੇ ਨੇ, ਲੋਕਾਂ ਨੂੰ ਡਰ ਲੱਗਦਾ ਤੇ ਨਾਲ ਫਿਰ ਭੂਤਾਂ ਪ੍ਰੇਤਾਂ ਦਾ ਵੀ ਵਹਿਮ ਹੋ ਜਾਂਦਾ ਤੇ ਨਵੀਂ ਪੀੜ੍ਹੀ ਇਹ ਸੋਚਦੀ ਹੈ ਕਿ ਵਾਕਈ ਜਾਦੂ ਟੂਣੇ ਭੂਤ ਪ੍ਰੇਤਾਂ ਦਾ ਅਸਰ ਹੈ। ਪਰ ਜਿਹੜੀ ਸਾਡੀ ਵਿੱਦਿਅਕ ਪ੍ਰਣਾਲੀ ਹੈ ਉਹਦੇ ਵਿੱਚ ਵੀ ਇੱਕ ਸਬਜੈਕਟ ਇਹ ਲਾਉਣਾ ਚਾਹੀਦਾ ਜਿਹਦੇ ਵਿੱਚ ਲੋਕਾਂ ਨੂੰ ਜਾਂ ਵਿਦਿਆਰਥੀਆਂ ਨੂੰ ਇਹ ਜਾਣਕਾਰੀ ਦਿੱਤੀ ਜਾਵੇ ਕਿ ਜਾਦੂ ਟੂਣੇ ਦਾ ਕੋਈ ਅਸਰ ਨਹੀਂ ਹੁੰਦਾ, ਜੋ ਭਰਮ ਫੈਲਾਏ ਜਾਂਦੇ ਨੇ ਜਾਂ ਫਿਰ ਜੋਤਿਸ਼ ਦੀ ਗੱਲ ਹੈ, ਇਹਨਾਂ ਦੇ ਉਸ ਲੈਵਲ ਦੇ ਲੋਕਾਂ ਨੂੰ ਕੋਈ ਸਹੀ ਜਾਣਕਾਰੀ ਨਹੀਂ।
ਤੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਜੋਤਸ਼ੀ ਨੇ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ ਜਾਂ ਫਿਰ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੁੱਟਦੇ ਵੀ ਨੇ। ਕਈ ਵਾਰੀ ਇਹ ਵੀ ਹੋ ਜਾਂਦਾ ਹੈ ਕਿ ਵਹਿਮਾਂ ਭਰਮਾਂ 'ਚ ਪੈ ਕੇ ਜਾਂ ਫਿਰ ਜੋਤਸ਼ੀਆਂ ਮਗਰ ਲੱਗ ਕੇ ਪੂਰਾ ਦਾ ਪੂਰਾ ਪਰਿਵਾਰ ਹੀ ਖਤਮ ਹੋ ਜਾਂਦਾ। ਵੇਖਿਆ ਹੋਣਾ ਕਿ ਕਈ ਪਰਿਵਾਰ ਦੇ 6 ਤੋਂ 7 ਮੈਂਬਰ ਵੀ ਮੌਤ ਦੇ ਘਾਟ ਗਏ ਨੇ। ਉਹਨਾਂ ਨੂੰ ਇਹ ਲੱਗਦਾ ਹੁੰਦਾ ਹੈ ਕਿ ਮਰ ਕੇ ਅਸੀਂ ਮੁਕਤ ਹੋ ਜਾਵਾਂਗੇ। ਸੋ ਇਹਨਾਂ ਵਹਿਮਾਂ ਭਰਮਾਂ ਚੋਂ ਕੱਢਣ ਵਾਸਤੇ ਪੂਰੇ ਦੇਸ਼ ਵਿੱਚ ਕਾਨੂੰਨ ਬਣਨਾ ਜ਼ਰੂਰੀ ਆ। ਉਸ ਤੋਂ ਪਹਿਲਾਂ ਇਹ ਵੀ ਜ਼ਰੂਰੀ ਹੈ ਕਿ ਸਾਡੇ ਸਿਆਸੀ ਲੋਕ ਖੁਦ ਵਹਿਮਾਂ ਭਰਮਾਂ ਚੋਂ ਨਿਕਲਣ। ਹੁਣ ਦੇਖਦੇ ਹਾਂ ਇਸ ਬਿੱਲ ਤੇ ਕਿਸ ਤਰ੍ਹਾਂ ਦੀ ਚਰਚਾ ਹੋਏਗੀ ਤੇ ਇਹ ਬਿੱਲ ਦਾ ਵੱਖ-ਵੱਖ ਸੂਬਿਆਂ ਵਿੱਚ ਲਾਗੂ ਕਰਨਾ ਕੀ ਯਕੀਨੀ ਬਣਾਇਆ ਜਾਏਗਾ। ਭਾਵੇਂ ਕਿ ਇਸ ਗੱਲ ਨੂੰ ਲੈ ਕੇ ਵੱਡੇ ਸਵਾਲ ਨੇ, ਪਰ ਚੰਗੀ ਸ਼ੁਰੂਆਤ ਹੋਈ ਆ ਜਿਹਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਹੈ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।